ਨਵੀਂ ਅਨਾਜ ਮੰਡੀ ਵਿੱਚ ਬਣ ਰਹੀ ਨਵੀਂ ਇੰਟਰਲੋਕਿੰਗ ਸੜਕ ਦਾ ਮੁਆਇਨਾ ਕਰਨ ਵਾਸਤੇ ਸਾਥੀਆਂ ਨਾਲ ਪਹੁੰਚੇ ਵਿਧਾਇਕਾ ਪਤੀ ਅਜੇ ਮਿੱਤਲ। ਅਨਾਜ ਮੰਡੀ ਐਨਜੀਐਮ ਸੁਸਾਇਟੀ ਦੇ ਪ੍ਰਧਾਨ ਦਵਿੰਦਰ ਬੈਦਵਾਨ ਅਤੇ ਚੇਅਰਮੈਨ ਰਜਿੰਦਰ ਨਿਰੰਕਾਰੀ ਨੇ ਅਜੇ ਮਿੱਤਲ ਅਤੇ ਉਹਨਾਂ ਨਾਲ ਆਏ ਸਾਥੀਆਂ ਦਾ ਕੀਤਾ ਸਵਾਗਤ ਅਤੇ ਅਨਾਜ ਮੰਡੀ ਵਿੱਚ ਬਣ ਰਹੀ ਵਧੀਆ ਸੜਕ ਦੀ ਕੰਮ ਦੀ ਕੀਤੀ ਪ੍ਰਸ਼ੰਸਾ ਅਤੇ ਉਹਨਾਂ ਦਾ ਕੀਤਾ ਧੰਨਵਾਦ। ਇਸ ਮੌਕੇ ਤੇ ਮਾਰਕੀਟ ਕਮੇਟੀ ਦੇ ਵਿੱਚ ਆੜਤੀਆਂ ਨਾਲ ਮੀਟਿੰਗ ਕਰਦੇ ਹੋਏ ਆੜਤੀਆਂ ਨੇ ਅਨਾਜ ਮੰਡੀ, ਸਬਜ਼ੀ ਮੰਡੀ ਅਤੇ ਚਾਰਾ ਮੰਡੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਉਹਨਾਂ ਦੇ ਅੱਗੇ ਰੱਖਿਆ, ਤਾਂ ਅਜੇ ਮਿੱਤਲ ਨੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਤੁਰੰਤ ਅਧਿਕਾਰੀਆਂ ਨੂੰ ਹੱਲ ਕਰਨ ਦੇ ਆਦੇਸ਼ ਦਿੱਤੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਅਜੇ ਮਿੱਤਲ ਜੀ ਨੇ ਦੱਸਿਆ।
ਨਮਸਕਾਰ ਜੀ, ਅੱਜ ਅਸੀਂ ਅਨਾਜ ਮੰਡੀ 'ਚ ਸਾਡੇ ਵਪਾਰੀ ਭਰਾਵਾਂ ਦੇ ਬੁਲਾਵੇ ਤੇ ਆਏ ਤੇ ਆਉਣ ਵਾਲਾ ਅੱਗੇ ਜੀਰੀ ਦਾ ਸੀਜ਼ਨ ਹੈ, ਪਲੱਸ ਜਿਹੜੀਆਂ ਕੋਈ ਦਿੱਕਤਾਂ ਚੱਲ ਰਹੀਆਂ। ਦੂਜਾ ਕਿ ਸਾਡੀ ਇਹ ਜਿਹੜੀ ਸੜਕ ਦਾ ਕੰਮ ਬਹੁਤ ਚਿਰ ਪਹਿਲਾਂ ਦੀ ਡਿਮਾਂਡ ਸੀ, ਅੱਜ ਉਹ ਸਾਰਾ ਦੇਖਣ ਆਏ। ਸਾਡੇ ਸਾਰੇ ਆੜ੍ਹਤੀ ਵੀਰ, ਸਾਡੇ ਰਜਿੰਦਰ ਜੀ, ਦਵਿੰਦਰ ਪ੍ਰਧਾਨ ਜੀ, ਗੋਇਲ ਸਾਹਿਬ, ਜਿੰਦਲ ਜੀ ਸਾਰੇ ਹੈਗੇ ਔਰ ਸਬਜ਼ੀ ਮੰਡੀ ਦੇ ਟਾਟਾ ਜੀ, ਜਸ ਚਾਵਲਾ ਜੀ। ਅੱਜ ਇਹ ਸਾਰਾ ਦੇਖ ਕੇ ਮੈਂ ਦੇਖ ਰਿਹਾ ਅੰਦਰੋਂ ਅੰਦਰ ਸਾਰੇ ਬਹੁਤ ਖੁਸ਼ ਹੈ ਵੀ ਸਾਡਾ ਇਹ ਕੰਮ ਜਿਹੜਾ ਸਰਕਾਰ ਨੇ ਕੀਤਾ, ਅੱਜ ਉਹੀ ਦੇਖਣ ਆਏ ਸੀ। ਗਾਂਹ ਦੀਆਂ ਜਿਹੜੀਆਂ ਕੋਈ ਹੋਰ ਤਕਲੀਫਾਂ ਹੈ, ਉਹਨੂੰ ਬੈਠ ਕੇ ਅੱਜ ਸਾਰਾ ਵਿਚਾਰ ਵਟਾਂਦਰਾ ਕੀਤਾ। ਸੈਕਟਰੀ ਸਾਹਿਬ ਵੀ ਸੀ, ਐਸ ਡੀ ਓ ਸਾਹਿਬ ਵੀ ਸੀ। ਉਮੀਦ ਹੈ ਵੀ ਜਿਹੜੇ ਕੋਈ ਇਹਨਾਂ ਦੀ ਹੋਰ ਮੰਗ ਹੈ, ਉਹ ਜਲਦੀ ਕੰਮ ਪੂਰੇ ਹੋ ਜਾਣਗੇ।
ਸਰ, ਇੱਕ ਸੜਕ ਕਾਫੀ ਟਾਈਮ ਬਾਅਦ ਬਣਨ ਲੱਗੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਾਡੀ ਸਰਕਾਰ ਤਾਂ ਹਾਲੇ ਸਵਾ ਦੋ ਸਾਲ ਹੀ ਹੋਏ ਹੈ ਜਦੋਂ ਸਾਡੇ ਕੋਲੇ ਡਿਮਾਂਡ ਆਈ। ਇਹ ਪਿਛਲੇ ਪੱਚੀ ਤੀਹ ਸਾਲ ਤੋਂ ਸੜਕ ਨਹੀਂ ਬਣੀ ਸੀ ਜੋ ਇਹ ਦੱਸ ਰਹੇ ਨੇ, ਲੇਕਿਨ ਅਸੀਂ ਬਹੁਤ ਜਲਦ ਇਹ ਕੰਮ ਪੂਰਾ ਕਰਵਾਤਾ।
ਪ੍ਰੈਜ਼ੀਡੈਂਟ ਅਨਾਜ ਮੰਡੀ।
ਜੇ ਪ੍ਰਧਾਨ ਜੀ ਆਏ,
ਅੱਜ ਸਾਡੇ ਮਿੱਤਲ ਸਾਹਿਬ ਆਏ ਆ ਇੱਥੇ, ਗੇੜਾ ਮਾਰਿਆ, ਸੜਕ ਬਣਦੀ ਦੇਖੀ ਹੈ ਅਤੇ ਬਹੁਤ ਵਧੀਆ ਲੱਗਿਆ। ਟਾਇਲ ਦੀ ਕੁਆਲਿਟੀ ਬਹੁਤ ਵਧੀਆ ਹੈ ਅਤੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਸਾਡੀਆਂ ਜਿਹੜੀਆਂ ਸੜਕਾਂ ਇਹ ਸਾਰੀਆਂ ਬਣ ਜਾਣੀਆਂ। ਆੜ੍ਹਤੀਆਂ ਦੇ ਵਿੱਚ ਵੀ ਬਹੁਤ ਖੁਸ਼ੀ ਹੈ, ਕਿਉਂਕਿ ਕਿਸਾਨਾਂ ਵਿੱਚ ਵੀ ਖੁਸ਼ੀ ਹੈ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਬਰਸਾਤ ਵੀ ਚੰਗੀ ਪੈ ਰਹੀ ਹੈ, ਜੀਰੀ ਵੀ ਵਧੀਆ ਹੋਊਗੀ। ਪਰ ਚਲੋ ਸ ਅਨਾਜ ਮੰਡੀ ਦੇ ਵਿੱਚ ਜਿਹੜਾ ਆੜ੍ਹਤੀ ਉਹ ਵੀ ਫਸਲ ਨੂੰ ਉਡੀਕਦਾ ਹੁੰਦਾ। ਇਸ ਕਰਕੇ ਜਿਹੜੀ ਪ੍ਰੋਬਲਮ ਤੀ ਉਹ ਦੇਖੋ ਕਿੰਨੀ ਵਧੀਆ ਜਿਹੜੀ ਇਹ ਗਲੀ ਹੈ, ਸੜਕ ਹੈ, ਬਣ ਰਹੀ ਹੈ, ਚਾਰ ਚੁਫੇਰੇ ਬਣਨੀ ਹੈ।
ਬਹੁਤ ਕਾਫੀ ਟਾਈਮ ਬਾਅਦ ਬਣਨ ਲੱਗੀ, ਕੀ ਕਹਿਣਾ ਚਾਹੁੰਦੇ ਬਾਰੇ?
ਦੇਖੋ, ਪਤਾ ਹੀ ਹੈ, ਨੀਅਤ ਔਰ ਨੀਤੀ ਦਾ ਤਾਂ ਪਤਾ ਹੀ ਹੁੰਦਾ। ਦੇਖੋ, ਇਹ ਸਰਕਾਰ ਆਈ ਹੈ, ਇਹ ਸਰਕਾਰ ਦੇ ਵਿੱਚ ਤੁਸੀਂ ਕੁਆਲਿਟੀ ਦੇਖੋ ਇੱਟ ਦੀ, ਹੋਰਾਂ ਦੇ ਜਿਹੜੇ ਆ ਪਹਿਲਾਂ ਪਿੰਡਾਂ ਦੇ ਵਿੱਚ ਵੀ ਇੱਟਾਂ ਲਾਈਆਂ ਕਾਂਗਰਸ ਸਰਕਾਰ ਦੇ ਵੇਲੇ, ਅਤੇ ਹੁਣ ਵੀ ਦੇਖੋ ਇੱਟ ਦੀ ਕੁਆਲਿਟੀ ਕਿੰਨੀ ਟੋਪ ਦੀ ਕੁਆਲਿਟੀ ਲੱਗ ਰਹੀ ਹੈ। ਮੈਂ ਕਹਿੰਦਾ ਇਹ ਜਿਹੜੀ ਸੜਕ ਹੈ, ਇਹ ਜ਼ਿੰਦਗੀ ਭਰ ਨਹੀਂ ਹਿਲਦੀ।
Inder Kumar, chairman, New Grain Market Welfare Association. ਅੱਸੀ ਐਮ ਐਮ ਦੀ ਟਾਈਲ ਸਰਕਾਰ ਨੇ ਲਾਈ ਹੈ, ਅਸੀਂ ਦੇਖ ਰਹੇ ਹਾਂ ਇੱਥੇ ਖੜੇ। ਅੱਜ ਮਿੱਤਲ ਸਾਹਿਬ ਮੰਡੀ ਆਏ, ਇਹਨਾਂ ਨੂੰ ਅਸੀਂ ਬਸੰਤਪੁਰਾ ਅਨਾਜ ਮੰਡੀ ਦੀ ਪ੍ਰੋਬਲਮ ਦੱਸੀ। ਇਹਨਾਂ ਨੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਕਹਿ ਦਿੱਤਾ ਕਿ ਇਹਨਾਂ ਕੋਲ ਮਤਾ ਲਓ। ਉੱਥੇ ਸ- ਆਪਣਾ ਘਾਹ ਮੰਡੀ ਦੀ ਗੱਲ ਕਰੀਏ, ਨੇ ਕਿ ਤੁਸੀਂ ਆਪਣਾ ਮਤਾ ਦਿਓ। ਜੋ ਜੋ ਸਾਡੀਆਂ ਪ੍ਰੋਬਲਮ ਇੱਥੇ ਚਾਰ ਮੰਡੀਆਂ ਦੀਆਂ, ਸਬਜ਼ੀ ਮੰਡੀ, ਅਨਾਜ ਮੰਡੀ, ਚਾਰਾ ਮੰਡੀ ਔਰ ਸਬ ਇਹਦੀ ਅ, ਘਾਹ ਮੰਡੀ ਦੀ ਸੀਗੀ, ਸਾਰੀਆਂ ਪ੍ਰੋਬਲਮ ਇਹਨਾਂ ਨੇ ਮੌਕੇ ਤੇ ਸੁਣੀਆਂ। ਮੌਕੇ ਤੇ ਅਧਿਕਾਰੀਆਂ ਨੂੰ ਹਦਾਇਤ ਕਰੀ ਹੈ ਕਿ ਇਹਨਾਂ ਦੀ ਪ੍ਰੋਬਲਮ ਸਮਝ ਕੇ ਜੋ ਵੀ ਇਹਦਾ ਉੱਚਾ ਸੁੱਚਾ ਮਿੱਠਾ ਠੰਡਾ ਹੱਲ ਹੈ, ਕੱਢ ਕੇ ਦਿਓ। ਦੂਸਰਾ ਇੱਕ ਜਿਹੜੀ ਸਾਨੂੰ ਅੱਛੀ ਗੱਲ ਲੱਗੀ ਹੈ, ਉਹ ਇਹ ਲੱਗੀ ਹੈ ਕਿ ਜਿਹੜੇ ਆੜ੍ਹਤੀਆਂ ਕੋਲ ਜਗ੍ਹਾ ਘੱਟ ਹੈ ਇੱਥੇ ਮੰਡੀ ਅਨਾਜ ਜਿਨ੍ਹਾਂ ਨੇ ਟੈਂਪਰੇਰੀ ਫੜ ਬਣਾਉਣੇ ਹੈ, ਉਹਦੇ ਵੀ ਸਟੈਂਡਿੰਗ ਆਰਡਰ ਕਰਾ ਚੱਲੇ ਹਾਂ ਅੱਜ ਕਿ ਤੁਸੀਂ ਲਿਖ ਕੇ ਦਿਓ, ਤੁਹਾਨੂੰ ਅਸੀਂ ਫੜ ਵੀ ਅਲਾਟ ਕਰਾਂਗੇ, ਜਿਹੜੀ ਸਾਡੀ ਮੇਨ ਮੁਸ਼ਕਲ ਹੁੰਦੀ ਹੈ ਸੀਜ਼ਨ ਦੇ ਵਿੱਚ। ਬਾਕੀ ਡਿਵੈਲਪਮੈਂਟ ਦੇ ਪੱਖੋਂ ਦੇਖੀਏ, ਬੜਾ ਮੈਂ ਦੇਖ ਰਿਹਾ ਸਾਡੇ ਨੰਬਰ ਦੁਕਾਨ ਸਟੀਲ ਗ੍ਰਿਪ ਟਾਈਲ ਲਵਾਉਣੀ ਬੜਾ ਈਜ਼ੀ ਗੋਇੰਗ ਨਹੀਂ ਹੁੰਦਾ। ਅਸੀਂ ਦੇਖਦੇ ਹਾਂ ਲੱਗਦੀਆਂ ਟਾਈਲਾਂ ਸਾਰੇ ਸ਼ਹਿਰ 'ਚ ਲੱਗ ਰਹੀਆਂ, ਸਟੀਲ ਗ੍ਰਿਪ ਅੱਸੀ ਐਮ ਐਮ ਦੀ ਟਾਈਲ ਕਿਤੇ ਕਿਤੇ ਨਹੀਂ ਲੱਗਦੀ, ਸਾਡੀ ਮੰਡੀ 'ਚ ਲੱਗ ਰਹੀ ਹੈ। ਇਹ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ। ਇਹਨਾਂ ਗੱਲਾਂ ਦਾ ਬਹੁਤ ਧੰਨਵਾਦ।